ਜੀ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਤੋਂ ਅੱਜ ਦਾ ਜਿਹੜਾ ਅਗਲਾ ਇਸ਼ੂ ਪੁੱਛਾਂ, ਤੁਸੀਂ ਸਾਡੇ ਦਰਸ਼ਕਾਂ ਦੇ ਜਿਹੜੇ ਫੇਸਬੁੱਕ ਤੇ ਕਮੈਂਟ ਆਏ ਨੇ, ਉਹਨਾਂ ਬਾਰੇ ਸਾਡੇ ਦਰਸ਼ਕਾਂ ਨਾਲ ਸਾਂਝ ਪਾ ਦਿਓ।
ਵੀਰ ਸਤਪਾਲ ਸਿੰਘ ਪੁਰੇਵਾਲ ਸੀਐਟਲ ਤੋਂ ਲਿਖਦੇ ਨੇ, ਡਾਕਟਰ ਸਾਹਿਬ ਜੀ, ਆਪ ਜੀ ਨੂੰ ਤੇ TV84 ਦੇਖ ਰਹੇ ਸਾਰੇ ਦਰਸ਼ਕਾਂ ਨੂੰ ਵੀ ਫਤਿਹ ਅਰਜ਼ ਕਰਦਾ। ਆਸ ਹੈ ਪ੍ਰਵਾਨ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਪੁਰੇਵਾਲ ਸਾਹਿਬ। ਗੁਰਿੰਦਰ ਸਿੰਘ ਸਿੰਘ ਲਿਖਦੇ ਨੇ, Yes, Doctor Sahib speaks the truth, so he is terrorist for the thieves of the freedom. ਇਹ ਬਿਲਕੁਲ ਠੀਕ ਹੈ। ਮੈਂ ਹੀ ਨਹੀਂ, ਜਿਹੜੇ ਵੀ ਬੀਤੇ ਦੇ ਵਿੱਚ ਵੀ ਉਹਨਾਂ ਨੂੰ ਬਾਗੀ ਕਹਿ ਲਓ, ਕੋਈ ਹੋਰ ਸ਼ਬਦ ਉਹਨਾਂ ਦੇ ਲਈ ਇਸਤੇਮਾਲ ਹੁੰਦੇ ਸੀ, ਡਾਕੂ ਵੀ ਕਹਿੰਦੇ ਸੀ। ਬੰਦਾ ਦਾ ਬੈਂਡਿਟ, ਬੰਦਾ ਸਿੰਘ ਬਹਾਦਰ ਲਈ ਇਹ ਸ਼ਬਦ ਈਵਨ ਯੂਰਪੀਅਨਸ ਨੇ ਉਦੋਂ ਯੂਜ਼ ਕੀਤਾ, ਜੋ ਲੋਕਾਂ 'ਚ ਪ੍ਰਚਾਰਿਆ ਜਾਂਦਾ ਸੀ ਹਕੂਮਤ ਵੱਲੋਂ। ਅੱਜ ਵੀ ਜਿਹੜੇ ਆਪਣੀ ਆਜ਼ਾਦੀ ਲਈ ਲੜਦੇ ਨੇ, ਉਹ ਜਿਹੜੇ ਲੋਕਾਂ ਦੇ ਆਜ਼ਾਦੀ ਘੁਲਾਟੀਏ ਨੇ, ਉਹ ਦੁਸ਼ਮਣ ਦੇ ਹਮੇਸ਼ਾ ਹੀ ਦਹਿਸ਼ਤਗਰਦ ਹੁੰਦੇ ਨੇ। ਹਾਰਪ ਸਿੰਘ ਮੰਡੇਰ ਲਿਖਦੇ ਨੇ, ਵਾਚਿੰਗ ਈਗਰਲੀ ਡਾਕਟਰ ਸਾਹਿਬ, ਵਾਹਿਗੁਰੂ ਮਿਹਰ ਕਰਨ ਜੀ। ਜੇ ਉਹ ਦਿਨ ਨਹੀਂ ਰਹੇ ਤਾਂ ਫਿਰ ਦਿਨ ਇਹ ਵੀ ਨਹੀਂ ਰਹਿਣੇ, ਚੜ੍ਹਦੀ ਕਲਾ 'ਚ ਹਮੇਸ਼ਾ ਰਹਿਣਾ। ਬਹੁਤ ਬਹੁਤ ਸ਼ੁਕਰੀਆ ਵੀਰ ਗੁਰਿੰਦਰ, ਵੀਰ ਹਾਰਪ ਸਿੰਘ ਮੰਡੇਰ ਜੀ। ਆਵਾਸ ਫਾਰੂਖ ਗੋਂਦਲ ਲਿਖਦੇ ਨੇ, Pakistani people are not terrorist, Indian RAW involved in terrorism in Pakistan. ਬਿਲਕੁਲ ਠੀਕ ਹੈ। ਬਹੁਤ ਸਾਰੇ ਜਿਹੜੇ ਉੱਥੇ ਦਹਿਸ਼ਤਗਰਦੀ ਦੇ ਐਕਸ਼ਨ ਹੁੰਦੇ ਨੇ, ਉਹ ਭਾਰਤੀ ਖੁਫੀਆ ਏਜੰਸੀਆਂ ਔਰ ਹੋਰ ਵੀ ਇੰਟਰਨੈਸ਼ਨਲ ਏਜੰਸੀਜ਼ ਉੱਥੇ ਇਨਵੋਲਵ ਨੇ। ਬਲਿਹਾਰ ਸਿੰਘ ਕੰਗ, TV84 ਦੀ ਸਾਰੀ ਟੀਮ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ੁਕਰੀਆ। khalistan ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਅਮਰਜੀਤ ਬਾਜਵਾ, ਵਾਹਿਗੁਰੂ ਜੀ, ਜੀਤਾ ਸੰਦਰ, khalistan ਜ਼ਿੰਦਾਬਾਦ। ਵੀਰ ਰਣਜੀਤ ਸਿੰਘ ਲਿਖਦੇ ਨੇ ਕਿ ਵੀ ਮੈਂ ਇੰਨਾ ਕੁ ਉੱਚੀ ਬੋਲਾਂ ਜਿੰਨਾ ਕੁ ਤੁਸੀਂ ਬੋਲਦੇ ਹੋ। ਹੁਣ ਪਤਾ ਨਹੀਂ ਉਹਨਾਂ ਨੇ ਕੰਨਾਂ 'ਚ ਟੁਣਟੁਣਾ, ਉਹਨਾਂ ਦੇ ਬੈਟਰੀ ਨਾ ਘਟੀ ਹੋਏ। ਵੈਸੇ ਮੈਂ ਤਾਂ ਉਨੀ ਹੀ ਆਵਾਜ਼ 'ਚ ਬੋਲਦਾ। ਵੀਰ ਭੁਪਿੰਦਰ ਸਿੰਘ ਲਿਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹ। ਮਨਦੀਪ ਸਿੰਘ ਲਿਖਦੇ ਨੇ, ਡਾਕਟਰ ਸਾਹਿਬ ਜੀ, ਇੱਕ ਟੈਰਰਿਸਟ ਦੀ ਡੈਫੀਨੇਸ਼ਨ ਵੀ ਦੱਸਿਓ ਐਲੈਬੋਰੇਟ ਕਰਕੇ। ਟੈਰਰਿਸਟ ਟੈਰਰਾਈਜ਼ ਕਰਨ ਵਾਲਾ ਨਹੀਂ ਮੰਨਿਆ ਜਾਂਦਾ, ਨਹੀਂ ਤਾਂ ਸਭ ਜਾਤ ਜਿਨ੍ਹਾਂ ਨੇ ਜੀਟੀ ਰੋਡ ਤੇ ਜੋ ਕੁਝ ਕੀਤਾ, ਉਹ ਵੀ ਟੈਰਰਿਸਟ ਹੋਣੇ ਸਨ। ਬਜਰੰਗ ਦਲ, ਸ਼ਿਵ ਸੈਨਾ ਤੇ ਦੂਸਰੇ ਗਰੁੱਪ ਜਿਹੜੇ ਓਪਨਲੀ ਟੈਰਰਾਈਜ਼ ਕਰਦੇ ਨੇ ਲੋਕਾਂ ਨੂੰ, otherwise should be the terrorist. Is the definition depends upon the religious background of people. ਮੈਂ ਵੈਸੇ ਥੋੜਾ ਜਿਹਾ ਇਹਨੂੰ ਹਿੰਟ ਆਊਟ ਪਹਿਲਾਂ ਹੀ ਕੀਤਾ ਕਿ ਹਕੂਮਤਾਂ ਜਿਹੜੀਆਂ ਨੇ, ਉਹ ਆਜ਼ਾਦੀ ਲਈ, ਸੱਚ ਲਈ ਖਲੋਣ ਵਾਲਿਆਂ ਨੂੰ ਦਹਿਸ਼ਤਗਰਦ ਬਣਾਉਂਦੀਆਂ ਨੇ। ਔਰ ਜੇ ਅਸੀਂ ਦੇਖਣਾ ਹੋਏ, ਅੱਜ ਦੁਨੀਆ ਦੀ ਸਭ ਤੋਂ ਵੱਡੀ ਦਹਿਸ਼ਤਗਰਦ ਜਥੇਬੰਦੀ ਜੇ ਕੋਈ ਹੈ ਤੇ ਉਹ RSS ਹੈ। ਔਰ RSS ਨੇ ਅੱਗੋਂ ਜਿਨ੍ਹਾਂ ਦੇ ਇਹਨਾਂ ਨੇ ਨਾਂ ਲਏ ਨੇ, ਸ਼ਿਵ ਸੈਨਾ, ਬਜਰੰਗ ਦਲ ਔਰ ਵਿਸ਼ਵ ਹਿੰਦੂ ਪਰਿਸ਼ਦ ਔਰ ਪਤਾ ਨਹੀਂ ਕਿਹੜੀਆਂ ਕਿਹੜੀਆਂ ਅਨਨੋਨ ਵੀ, 72 ਦੇ ਕਰੀਬ ਉਹਨਾਂ ਦੀਆਂ ਇਸ ਕਿਸਮ ਦੀਆਂ ਆਰਗੇਨਾਈਜੇਸ਼ਨਸ ਨੇ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਵੀ ਸਭ ਤੋਂ ਵੱਡਾ ਦਹਿਸ਼ਤਗਰਦ ਹੈ ਮੋਦੀ, ਜਿਹਦੇ ਹੱਥ ਹਜ਼ਾਰਾਂ ਮੁਸਲਮਾਨਾਂ ਦੇ ਖੂਨ ਨਾਲ ਰੰਗੇ ਹੋਏ ਨੇ, 50,000 ਤੋਂ ਜ਼ਿਆਦਾ ਸਿੱਖਾਂ ਨੂੰ ਬੇਦਖਲ ਕੀਤਾ ਹੈ ਜ਼ਮੀਨਾਂ ਤੋਂ।
ਜੀ
ਇਹ ਸਭ ਤੋਂ ਉੱਚੀ ਆਵਾਜ਼ ਦੇ ਵਿੱਚ ਉਹ ਹਾਰਟ ਆਫ ਏਸ਼ੀਆ ਕਾਨਫਰੰਸ ਹੋਏ ਅੰਮ੍ਰਿਤਸਰ 'ਚ, ਦੂਸਰੇ ਫੋਰਮ ਹੋਣ, ਰੌਲਾ ਪਾ ਰਿਹਾ ਹੁੰਦਾ ਹੈ ਕਿ ਜੀ ਦਹਿਸ਼ਤਗਰਦੀ, ਦਹਿਸ਼ਤਗਰਦ ਜਿਹੜਾ ਵੀ ਆਉਂਦਾ ਹੈ। ਹੁਣ ਆ Indonesia the head of the state ਆਇਆ ਹੋਇਆ ਸੀ, ਉਹਦੇ ਨਾਲ ਵੀ ਜਿਹੜੇ ਐਗਰੀਮੈਂਟ ਨੇ ਜੇ ਅਸੀਂ ਦਹਿਸ਼ਤਗਰਦੀ ਦੇ ਖਿਲਾਫ ਸਾਂਝੀ ਲੜਾਈ ਲੜਾਂਗੇ। ਉਹ ਤੂੰ ਔਲਾਦ ਹੀ ਦਹਿਸ਼ਤਗਰਦਾਂ ਦੀ, ਦਹਿਸ਼ਤਗਰਦੀ ਕਰਕੇ ਤੂੰ ਪਾਵਰ 'ਚ ਆਇਆ, ਜਿਸ ਜਥੇਬੰਦੀ ਦਾ ਤੂੰ ਝੰਡਾ ਚੁੱਕਿਆ ਹੋਵੇ ਦਹਿਸ਼ਤਗਰਦੀ ਦੀ ਮਾਂ, ਔਰ ਕਿਹੜੇ ਤੁਸੀਂ ਦਹਿਸ਼ਤਗਰਦੀ ਦੇ ਖਿਲਾਫ ਲੜ ਰਹੇ ਹੋ ਜਾਂ ਕਿਹਨੂੰ ਕਹਿ ਰਹੇ ਹੋ ਕਿ ਜੀ ਦਹਿਸ਼ਤਗਰਦੀ ਦੇ ਖਿਲਾਫ ਲੜੋ।
ਜੀ
ਇਹ ਤਾਂ ਇਵੇਂ ਹੀ ਹੈ, ਜਿਹੜਾ ਚੋਰ ਹੈ ਜਦੋਂ ਭੀੜ ਮਗਰ ਪਈ ਤੇ ਉਹ ਵੀ ਰੌਲਾ ਪਾ ਰਿਹਾ ਚੋਰ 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 ਚੋਰ, ਭੀੜ 'ਚ ਰਲਿਆ ਹੋਇਆ। ਸੋ ਇਹ ਦਹਿਸ਼ਤਗਰਦੀ ਡੈਫੀਨੇਸ਼ਨ ਹੈ।
ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਇੱਕ ਪੱਧਰ ਤੇ ਹੀ ਨਹੀਂ, ਚਾਰ ਚਫੇਰੇ ਇੰਡੀਅਨ ਗਵਰਨਮੈਂਟ ਨੇ ਜਿਹੜਾ ਉਹ ਜਿਹੜੇ ਵੀ ਆਵਾਜ਼, ਇੱਕ ਤਾਂ ਸੱਚ ਹੱਕ ਦੀ ਆਵਾਜ਼ ਨੂੰ ਕੁਚਲਣ ਦੀ ਲਾਈਨ ਉਹ ਚੱਲ ਹੀ ਰਹੀ ਹੈ, ਜੁਡੀਸ਼ਰੀ ਵੀ ਇਸਤੇਮਾਲ ਹੋ ਰਹੀ ਹੈ, ਐਗਜ਼ੈਕਟਿਵ ਹਕੂਮਤਾਂ ਤਾਂ ਹੋ ਹੀ ਰਹੀਆਂ ਨੇ। ਹੁਣ ਜਿਹੜੇ ਉੱਥੇ have ਨਾਟ ਨੇ, ਬਹੁਤ ਗਰੀਬ, ਖਾਸ ਤੌਰ ਤੇ ਦਲਿਤ, ਟਰਾਈਬਲ, ਕਿਤੇ ਪਾਣੀ ਦੀ ਪ੍ਰੋਬਲਮ ਹੈ, ਕਿਤੇ ਐਜੂਕੇਸ਼ਨ ਨਹੀਂ ਹੈ, ਹੈਲਥ ਸੇਵਾਵਾਂ ਨਹੀਂ ਨੇ, ਦੂਜੀਆਂ ਨਹੀਂ ਨੇ।
ਜੀ
ਦੁਨੀਆ ਦੇ ਵਿੱਚ ਜਿੱਥੇ ਹਕੂਮਤਾਂ ਡਿਊ ਟੂ ਕਰਪਸ਼ਨ ਜਾਂ ਘੱਟ ਸਾਧਨਾਂ ਕਰਕੇ ਜਾਂ ਕਈ ਵਾਰੀ ਸਿਆਸੀ ਕਾਰਨਾਂ ਕਰਕੇ ਤੁਸੀਂ ਕੁਝ ਲੋਕਾਂ ਨੂੰ ਉਸ ਪੱਧਰ ਤੇ ਰੱਖਣਾ ਚਾਹੁੰਦੇ ਹੋ, ਫੇਲ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ NGOs ਕਹਿੰਦੇ ਆ, ਨਾਨ ਗਵਰਨਮੈਂਟਲ ਆਰਗੇਨਾਈਜੇਸ਼ਨ ਔਰ ਚੈਰੀਟੇਬਲ ਆਰਗੇਨਾਈਜੇਸ਼ਨਸ ਵੀ ਕਿਹਾ ਜਾਂਦਾ ਹੈ, ਕਿ ਜਿਹੜੀਆਂ ਮਦਦ ਕਰਦੀਆਂ ਨੇ ਔਰ ਜਿਹਨੂੰ ਦੁਨੀਆ ਦੇ ਭਲੇ ਲੋਕ। ਹੁਣ ਅਮਰੀਕਾ ਦੇ ਵਿੱਚ ਜਦੋਂ ਅਸੀਂ ਅਮਰੀਕਨਾਂ ਦੀ ਜਨਰੋਸਿਟੀ ਦੇਖਦੇ ਹਾਂ, ਹੁਣ ਦਸੰਬਰ ਦਾ ਮਹੀਨਾ ਚੱਲ ਰਿਹਾ ਹੈ, ਇਸ ਵੇਲੇ ਵੱਡੇ ਤੋਂ ਛੋਟੇ ਤੱਕ ਹਰ ਅਮਰੀਕਨ ਜਿਨ੍ਹਾਂ ਦੇ ਕੋਲ ਥੋੜ੍ਹੇ ਵੀ ਸਾਧਨ ਨੇ, ਉਹ ਚੈਰਿਟੀ ਦੇ ਵਿੱਚ ਕੁਛ ਨਾ ਕੁਛ ਜ਼ਰੂਰ ਦਿੰਦਾ। ਔਰ ਚੈਰਿਟੀ ਦਾ ਮਤਲਬ ਇਹ ਨਹੀਂ ਹੁੰਦਾ ਸਾਡੇ ਤਾਂ ਗੁਰਦੁਆਰਿਆਂ 'ਚ ਅਸੀਂ ਲੰਗਰ 'ਤੇ ਮਹਿਦੂਦ ਰਹਿੰਦੇ ਹਾਂ, ਜਾਂ ਅਸੀਂ ਹੁੰਦਾ ਜੀ ਆਪਣੇ ਨਾਂ ਦੀ ਸਲੈਬ ਲਵਾ ਲਓ ਜਾਂ ਦੂਜੇ। ਅਜੇ ਸਾਡੇ 'ਚ ਬਹੁਤ ਘੱਟ ਇਹ ਪਾਰਟ ਆਇਆ ਕਿ ਅਸੀਂ ਬਾਹਰ ਨਿਕਲ ਕੇ, ਹਾਂ ਕੋਈ ਫੋਕਸ ਕਰਾ ਦੇ, ਕੋਈ ਤੁਰ ਪਏ ਝੰਡਾ ਚੁੱਕ ਕੇ, ਜਿਵੇਂ ਇੰਗਲੈਂਡ ਦੇ ਵਿੱਚ ਫੂਡ ਫॉर ਦਾ ਹੋਮਲੈਸ ਉਹ ਪ੍ਰੋਜੈਕਟ ਕਾਫੀ ਅੱਗੇ ਨਿਕਲਿਆ ਗੁਰਦੁਆਰਿਆਂ ਦੀ, ਰਾਦਰ ਹੁਣ ਆਪਸ 'ਚ ਤਕਰਾਰ ਹੁੰਦਾ ਜੀ ਕਿਹਨੇ ਕਿੱਥੇ ਸਪਲਾਈ ਕਰਨਾ, ਔਰ ਉੱਤੇ BBC ਨੇ ਸਟੋਰੀ ਵੀ ਕੀਤੀ ਹੈ। ਪਰ ਇੰਡੀਵਿਜੂਅਲ ਲੈਵਲ ਦੇ ਉੱਤੇ ਪਿਛਲੇ ਦਿਨਾਂ 'ਚ ਇੱਕ ਡਾਕੂਮੈਂਟਰੀ ਰਵੀ ਸਿੰਘ ਦੀ ਖਾਲਸਾ ਏਡ ਥੱਲੇ ਸੀ BBC ਦੀ, ਕਿ ਕਿਵੇਂ, ਕਿਉਂਕਿ ਇੱਕ ਵੀਰ ਨੇ ਸੀਰੀਆ ਬਾਰੇ ਵੀ ਪੁੱਛਿਆ ਕਿ ਵੀ ਉੱਥੇ ਅਲੈਪੋ ਜੋ ਚੱਲ ਰਿਹਾ ਝਗੜਾ, ਔਰ ਦੂਜਾ ਕਿ ਵੀ ਉਹਦੇ ਬਾਰੇ ਵੀ ਅਸੀਂ ਗੱਲ ਕਰੀਏ।
ਜੀ
ਸੋ ਜ਼ਾਹਰ ਹੈ ਕਿ ਉਹ ਇਕੱਲਾ ਬੰਦੇ ਦਾ ਮਿਸ਼ਨ ਜਿਹੜਾ ਉਹ ਬਹੁਤਾ BBC ਨੇ ਇਹੀ ਦੱਸਿਆ ਵੀ ਕਿਵੇਂ ਜਿਹੜੇ ਲੋਕ ਉੱਥੋਂ ਖਾਸ ਤੌਰ ਤੇ ਜਿਹੜੇ ਕ੍ਰਿਸਚਨ ਅੱਜ ਬੇਘਰ ਸੀਰੀਆ ਤੋਂ ਕੀਤੇ ਗਏ ਨੇ, ਓਲਡ, ਜਿਨ੍ਹਾਂ ਨੂੰ ਇਹ ਵੀ ਓਨ ਨਹੀਂ ਕਰਦੇ ਬਹੁਤੇ, ਉਹ ਕਿਵੇਂ ਜਿਹੜਾ ਆਪਣੇ ਮਿਸ਼ਨ ਨੂੰ ਲੱਗਾ ਹੋਇਆ ਲੈ ਕੇ, ਕਿਵੇਂ ਉਹ ਫੂਡ ਲੈ ਕੇ ਜਾਂਦਾ, ਕੀ ਕਰਦਾ, ਪੂਰੀ ਬੜੀ ਅੱਛੀ ਡਾਕੂਮੈਂਟਰੀ ਹੈ। ਸੋ ਭਾਰਤ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਇਸ ਕਿਸਮ ਦੀਆਂ ਸੰਸਥਾਵਾਂ ਜਿਨ੍ਹਾਂ ਦੀ ਮੇਨ ਫੰਡਿੰਗ, ਭਾਰਤ ਦੇ ਵਿੱਚ ਤਾਂ ਦਾਨ ਦਾ ਕਨਸੈਪਟ ਮੰਦਰ ਗੁਰਦੁਆਰੇ ਦੇ ਬਾਹਰ ਲੰਗਰ ਲਾਉਣ ਤੋਂ ਬਿਯੋਂਡ ਤਾਂ ਜਾਂਦਾ ਹੀ ਨਹੀਂ ਹੈ। ਲੇਕਿਨ ਇਹ ਫੋਰਨ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਸੰਸਥਾਵਾਂ ਨੇ, NGOs, ਜਿਨ੍ਹਾਂ ਦੀ ਰੈਗੂਲਰ ਫੰਡਿੰਗ ਵੀ ਹੁੰਦੀ ਹੈ, ਫਿਰ ਇਹਨਾਂ ਦੇ ਵੱਡੇ ਵੱਡੇ ਗਰੁੱਪ ਨੇ, ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਜਦੋਂ ਅਸੀਂ ਉੱਥੇ NGOs ਦੀ ਗੱਲ ਕਰਦੇ ਹਾਂ, ਉਹਦੇ 'ਚ food, education, human rights, environment, climate, ਦੂਜੇ ਇਸ਼ੂਜ਼ ਦੀਆਂ ਵੀ NGOs ਨੇ ਜਿਹੜੇ ਅਵੇਅਰਨੈਸ ਵੀ ਪੈਦਾ ਕਰਦੀਆਂ, ਵੇਲੇ ਕੁ ਵੇਲੇ ਰਿਪੋਰਟਾਂ ਵੀ ਕੱਢਦੀਆਂ। ਸੋ ਜਦੋਂ ਦੀ ਮੋਦੀ ਸਰਕਾਰ ਆਈ ਹੈ, ਕਿਉਂਕਿ ਇਹਨਾਂ ਨੇ ਇੱਕ ਬੜੀ ਤਰਕੀਬ, ਇੱਕ ਪਾਸੇ ਤਾਂ ਇਹਨਾਂ ਨੇ ਮੂੰਹ ਟੱਡਿਆ ਹੋਇਆ ਹੈ ਬਾਹਰਲੀਆਂ ਮਲਟੀਨੈਸ਼ਨਲਸ ਲਈ ਕਿ ਉਹਨਾਂ ਨੂੰ, ਜਿਵੇਂ ਅਸੀਂ ਕੱਲ੍ਹ ਗੱਲ ਕੀਤੀ ਸੀ ਵੀ ਕਿਵੇਂ ਉਹਨਾਂ ਨੇ ਫਾਰਮਰਸ ਨੂੰ, Punjab ਦਿਆਂ ਨੂੰ, ਅੱਗੋਂ ਭਾਰਤ ਦਿਆਂ ਨੂੰ ਹੀ ਕਰਨ ਲਈ ਉਹ ਜਿਹੜੀ ਡਿਊਟੀ ਸੀ ਉਹ ਵੀ ਬਿਲਕੁਲ ਖਤਮ ਕਰ ਦਿੱਤੀ ਹੈ। ਕਣਕ ਇੰਪੋਰਟ ਕਰ ਲਈ ਆਸਟ੍ਰੇਲੀਆ, ਅਮਰੀਕਾ, ਦੂਜਿਆਂ ਤੂਜਿਆਂ ਤੋਂ, ਔਰ ਵੀਟ ਪ੍ਰਾਈਸਿਸ ਥੱਲੇ ਆ ਜਾਣਗੇ, ਕਿਸਾਨ ਹੋਰ ਵੀ ਆਤਮਘਾਤ ਕਰਨਗੇ। ਹੁਣ ਦੂਜੇ ਪਾਸੇ ਮੰਗ ਕਰਦੇ ਨੇ ਜੀ ਬਾਹਰਲੀ ਇਨਵੈਸਟਮੈਂਟ ਕਰ ਦਿਓ, ਉਹਦੇ ਲਈ ਉਹਨਾਂ ਨੇ ਸਾਰੇ ਲਾਅ ਬੈਂਡ ਕਰ ਦਿੱਤੇ। ਹੁਣ ਬਾਹਰਲਾ ਪੈਸਾ ਉੱਥੇ ਇਨਵੈਸਟਮੈਂਟ ਲਈ ਹੈ, ਲੇਕਿਨ ਜਿਹੜੀਆਂ NGOs ਉੱਥੇ ਗਰੀਬ ਲੋਕਾਂ ਦੀ ਮਦਦ ਕਰਦੀਆਂ ਸੀ ਉਹਨਾਂ ਦਾ ਸ਼ਿਕੰਜਾ ਕੱਸ ਦਿੱਤਾ। ਉਹਦੇ ਲਈ ਜਿਹੜੇ ਲਾਅ ਨੇ ਉਹਨਾਂ ਨੂੰ ਕਹਿ ਕੇ ਜੀ ਇਹ ਰਿਪੋਰਟ ਨਹੀਂ ਕਰਦਾ, ਫਿਰ ਹਜ਼ਾਰਾਂ ਦੀ ਗਿਣਤੀ 'ਚ ਉਹ ਜਿਹੜੀਆਂ NGOs ਨੇ ਉਹਨਾਂ ਤੇ ਆਲਮੋਸਟ ਪਾਬੰਦੀ ਲਾ ਦਿੱਤੀ ਹੈ, ਉਹਨਾਂ ਦੀ ਫੰਡਿੰਗ ਰੋਕ ਦਿੱਤੀ ਔਰ ਆਮ ਲੋਕ ਸਫਰ ਕਰ ਰਹੇ ਨੇ। ਇਹਦੇ ਉੱਤੇ ਹੀ ਜਿਹੜੀ ਹੈ ਐਮਨੈਸਟੀ ਇੰਟਰਨੈਸ਼ਨਲ ਔਰ ਹਿਊਮਨ ਰਾਈਟਸ ਵਾਚ ਨੇ ਜਿਹੜੀ ਹੈ ਇੱਕ ਬੜੀ ਕਰੜੀ ਸਟੇਟਮੈਂਟ ਦਿੱਤੀ ਹੈ ਔਰ ਇਹਦਾ ਹੈਡਲਾਈਨ ਇਹ ਹੈ ਕਿ "Uses foreign funding law to harass charities, India rights groups", ਕਿ ਬਈ ਇਹ ਭਾਰਤ ਦੇ ਜਿਹੜੇ ਮਨੁੱਖੀ ਹੱਕਾਂ ਦੀ ਗੱਲ ਕਰਨ ਵਾਲੇ ਨੇ, ਉਹਨਾਂ ਨੇ ਕਿਹਾ ਜੀ ਕਿ ਇਹ ਜਿਹੜਾ ਫੋਰਨ ਫੰਡਿੰਗ ਲਾਅ ਹੈ ਉਹਨੂੰ ਇਸਤੇਮਾਲ ਕਰ ਰਹੇ ਨੇ ਇਹ ਜਿਹੜੇ ਉਸ ਦਾ ਗਲਾ ਘੁੱਟਣ ਦੇ ਲਈ। ਔਰ ਇਹ ਸਟੋਰੀ ਹੈ ਰਾਇਟਰਸ ਦੀ ਕਿ "India's refusal to renew the foreign funding licenses of 20 25 charities is a violation of their right to freedom of association and appears to be a move to quell criticism, two rights groups said on Tuesday." ਉਹਨਾਂ ਨੇ ਕਿਹਾ ਜੀ 25 ਦਾ ਇਹਨਾਂ ਨੇ ਪਹਿਲਾਂ ਜ਼ਿਕਰ ਕੀਤਾ, ਅੱਗੇ ਵੇਰਵੇ ਨੇ ਉਹਦੇ, ਕਿ ਇਹ ਉਹਨਾਂ ਨੇ ਜਿਹੜਾ ਇਹਨਾਂ ਨੂੰ ਡਿਨਾਈ ਕੀਤਾ ਹੈ, ਇਹ ਇਨਫੈਕਟ ਕਿਉਂਕਿ ਇਹ ਜਥੇਬੰਦੀਆਂ ਕ੍ਰਿਟੀਕਲ ਨੇ ਜੋ ਕੁਝ ਭਾਰਤ ਕਰਦਾ ਹੈ ਲੋਕਾਂ ਦੇ ਨਾਲ, ਇਸ ਲਈ ਉਹਨਾਂ ਦੀ ਇਹ ਆਵਾਜ਼ ਨੂੰ ਬੰਦ ਕਰ ਰਹੇ ਨੇ। Prime Minister Modi's right-wing nationalist government has tightened surveillance on non-profit groups regulated under Foreign Contribution Regulation Act since sweeping to power more than 2 years ago, ਕਿ ਵੀ ਜਦੋਂ ਦਾ ਇਹ ਪਾਵਰ ਚ ਆਇਆ ਹੈ, ਇਸ ਐਕਟ ਨੂੰ, ਜਿਹਨੂੰ ਕਿ ਇਨ ਬਰੀਫ FCRA ਕਹਿੰਦੇ ਨੇ, ਇਹ ਇਸਤੇਮਾਲ ਕਰ ਰਹੇ ਨੇ ਆਵਾਜ਼ ਘੁੱਟਣ ਦੇ ਲਈ। The Home Ministry's decision To prevent NGOs from receiving foreign funding without sound justification is mystifying. The ministry has an obligation to show how these restrictions are necessary and proportionate, said Akbar Patel, Amnesty International India's executive director, in a statement. ਉਹਨੇ ਕਿਹਾ ਜੀ, ਬਜਾਏ ਤੁਸੀਂ NGOs ਨੂੰ ਕਹਿ ਰਹੇ ਹੋ ਜੀ ਪ੍ਰੂਵ ਕਰੋ ਵੀ ਤੁਹਾਨੂੰ ਪੈਸੇ ਦੀ ਕਿਉਂ ਲੋੜ ਹੈ, ਤੁਸੀਂ ਦੱਸੋ ਵੀ ਤੁਸੀਂ ਕਿਉਂ ਕਰਬ ਕਰ ਰਹੇ ਹੋ। ਜਿਹੜੀਆਂ ਆਰਗੇਨਾਈਜੇਸ਼ਨਸ ਕਈ ਪਿਛਲੇ ਦਹਾਕਿਆਂ ਤੋਂ ਲੋਕਾਂ ਦੀ ਮਦਦ ਕਰ ਰਹੀਆਂ ਨੇ, ਉਹਨਾਂ ਦੇ ਉੱਤੇ ਰੋਕ ਲਾਣੀ, ਉਹਨੇ ਕਿਹਾ ਮਿਸਟੀਫਾਈਂਗ ਦੇ ਪਿੱਛੇ ਇੱਕ ਧੁੰਦ ਹੈ। ਔਰ government clear home ministry official were not available for comment. ਉਹਨਾਂ ਨੇ ਕਰਨਾ ਵੀ ਨਹੀਂ ਹੈ comment. More than 10,000 civil society groups in India have had their licenses to receive overseas donations cancelled or suspended since 2014, impairing their ability to work in areas ranging from health to the environment. 10,000 NGOs ਜਿਹੜੀਆਂ ਨੇ, ਜਿਨ੍ਹਾਂ ਨੂੰ ਫੰਡਿੰਗ ਬਾਹਰੋਂ ਆਉਂਦੀ ਸੀ, ਹੈਲਥ ਤੋਂ ਲੈ ਕੇ ਐਨਵਾਇਰਮੈਂਟ, ਉਹਨਾਂ ਦੇ ਲਾਇਸੈਂਸ ਕੈਂਸਲ ਕਰ ਦਿੱਤੇ ਨੇ। ਸੋ ਮਤਲਬ ਗਰੀਬ ਬੰਦਾ ਜਿਹਦੇ ਮੂੰਹ 'ਚ ਰੋਟੀ ਪੈਂਦੀ ਸੀ, ਜਿਹਦਾ ਬੱਚੇ ਦੇ ਲਈ ਕੋਈ ਇਲਾਜ ਦਾ ਪ੍ਰਬੰਧ ਸੀ ਜਾਂ ਕੋਈ ਐਜੂਕੇਸ਼ਨ ਸੀ ਜਾਂ ਕਿਸੇ ਲਈ ਕਲੀਨ ਵਾਟਰ ਫੈਸਿਲਿਟੀ ਉਹ ਪ੍ਰੋਵਾਈਡ ਕਰਦੇ ਸੀ, ਕਿਸੇ ਨੂੰ ਕੱਪੜੇ ਪ੍ਰੋਵਾਈਡ ਕਰਦੇ ਹੋਣਗੇ, ਉਹ ਸਾਰੇ ਹੁਣ ਇੰਨਾ ਬਹੁਤ ਵੱਡਾ ਨੰਬਰ ਹੈ 10,000 NGOs ਦਾ ਕੈਂਸਲ ਕਰਨਾ ਉਹਨਾਂ ਦੇ licence. Government has previously said that the groups had violated FCRA by not disclosing donation details or by using foreign funds to engage in anti-national activities. ਹੁਣ ਇਹਨਾਂ ਦੇ ਹੱਥ ਉਹ ਆਇਆ ਹੈ ਕਿ ਜਿਹੜਾ ਕੋਈ ਕਰਦਾ ਉਹਨੂੰ ਕਹੇ ਜੀ ਰਾਸ਼ਟਰ ਵਿਰੋਧ, ਜਿਹੜਾ ਨੈਸ਼ਨਲ ਐਂਥਮ ਤੇ ਨਹੀਂ ਖਲੋਤਾ, ਸੁਪਰੀਮ ਕੋਰਟ ਕਹਿੰਦਾ ਜੀ ਇਹ ਰਾਸ਼ਟਰ ਵਿਰੋਧੀ ਹੈ। ਪੁਲਿਸ ਨੇ ਜਿਵੇਂ 6 ਨੌਜਵਾਨ ਚੁੱਕ ਕੇ ਅੰਦਰ ਦਿੱਤੇ ਜੀ, ਤੁਸੀਂ ਖਲੋਤੇ ਨਹੀਂ ਹੋ। Amnesty International India and Human Rights Watch said the latest group of charities to be affected included the Center for Promotion of Social Concerns, a prominent human rights group also known as People's Watch. ਉਹਨਾਂ ਨੇ ਕਿਹਾ ਜੀ ਇਹ ਜਿਹੜੀ ਲੇਟੈਸਟ ਰੈਸਟ੍ਰਿਕਸ਼ਨ ਹੈ, ਉਹਦੇ 'ਚ ਈਵਨ ਪੀਪਲਜ਼ ਵਾਚ ਗਰੁੱਪ ਵੀ ਜਿਹੜਾ ਹੈ, ਇਹਨੂੰ ਇਨਵੋਲਵ ਕੀਤਾ ਹੈ। ਅੱਗੇ ਉਹਨਾਂ ਨੇ ਲੰਬੀ ਚੌੜੀ ਸਟੋਰੀ ਹੈ, ਉਹਨਾਂ ਨੇ ਕਿਹਾ ਕਿ ਵੀ 2013 ਦੀ ਹੋਮ ਮਿਨਿਸਟਰੀ ਰਿਪੋਰਟ ਸੀ ਕਿ 43,500 ਜਿਹੜੇ ਗਰੁੱਪਸ ਨੇ ਉਹ ਐਜ਼ ਏ ਚੈਰਿਟੀਜ਼ ਰਜਿਸਟਰ ਹੋਏ ਹੋਏ ਨੇ, ਪਰ ਉਹਨਾਂ ਚੋਂ ਅੱਧੇ ਦੇ ਕਰੀਬ ਐਕਟਿਵ ਨੇ, ਬਹੁਤੇ ਐਕਟਿਵ ਨਹੀਂ ਹੁੰਦੇ ਹਰ ਸਾਲ, ਪਰ ਉਹਦੇ ਚੋਂ 10,000 ਜਿਹੜੇ ਨੇ ਉਹਨਾਂ ਨੇ ਬਾਹਰ ਕੱਢ ਦਿੱਤੇ ਨੇ। ਔਰ ਇਸ ਸਾਰੇ ਦਾ ਹੁਣ ਜਿਹੜਾ ਹੈ, ਨਤੀਜਾ ਕੀ ਹੈ? Amnesty International Human Rights Watch urged the government to repeal FCRA or amend it so that it's not misused to restrict charities work. ਉਹਨਾਂ ਨੇ ਕਿਹਾ ਜੀ ਇਹਨੂੰ ਬੰਦ ਕਰੋ ਇਸ ਕਾਨੂੰਨ ਨੂੰ ਜੀ, ਜਾਂ ਇਹਦੇ 'ਚ ਸੋਧ ਕਰੋ ਤਾਂ ਕਿ ਜਿਹੜੇ ਲੋਕ ਆਮ ਲੋਕਾਂ ਦੀ ਭਲਾਈ ਲਈ ਕੰਮ ਕਰਦੇ ਨੇ, ਉਹਨਾਂ ਦੇ ਕੰਮ 'ਚ ਰੁਕਾਵਟ ਨਾ ਹੋਏ। While India is actively encouraging foreign investment in key industries, it is trying to deny funding for efforts to assist the most vulnerable and marginalized, said Meenakshi Ganguly, Human Rights Watch South Asia Director. ਉਹਨੇ ਕਿਹਾ ਜੀ ਬਾਹਰਲੀ ਇਨਵੈਸਟਮੈਂਟ ਹੈ, ਮੰਗਦੇ ਨੇ ਔਰ ਇਹ ਜਿਹੜਾ ਨੇ ਆਮ ਜਿਹਨਾਂ ਲੋਕਾਂ ਨੂੰ ਲੋੜ ਹੈ, ਉਹਨਾਂ ਦੇ ਸਾਧਨ ਕੱਟ ਕਰ ਰਹੇ ਨੇ। The government should engage with those seeking rights reform and empower these groups instead of treating criticism as a threat to be quashed. ਉਹਨਾਂ ਨੇ ਕਿਹਾ ਜੀ ਸਰਕਾਰ ਇਹਨਾਂ ਗਰੁੱਪਾਂ ਦੇ ਨਾਲ ਮਿਲ ਕੇ ਕੰਮ ਕਰੇ ਤਾਂ ਕਿ ਮਦਦ ਹੋ ਸਕੇ, ਬਜਾਏ ਕਿ ਤੁਸੀਂ ਕਹੋ ਜੀ ਵੀ ਕਿਉਂਕਿ ਕ੍ਰਿਟੀਕਲ ਨੇ, ਗਵਰਨਮੈਂਟ ਰੀਚ ਨਹੀਂ ਕਰਦੀ ਉਹਨਾਂ ਲੋਕਾਂ ਤੱਕ, ਤੁਸੀਂ ਕਹੋ ਜੀ ਗੈਟ ਆਊਟ, ਤੁਸੀਂ ਕੋਈ ਫੰਡਿੰਗ ਨਹੀਂ ਲੈ ਸਕਦੇ। ਪਰ ਇਹ ਲਾਰਜੈਸਟ ਡੈਮੋਕ੍ਰੇਸੀ ਦਾ ਹਾਲ ਹੈ ਕਿ 10,000 ਚੈਰਿਟੀ ਕੰਮ ਕਰਨ ਵਾਲੇ, ਉਹਨਾਂ ਦੇ ਲਾਇਸੈਂਸ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਨੇ। ਸੋ ਇਹ ਮਹਾਨ ਭਾਰਤ ਦੇਸ਼ ਦੀ ਦੂਸਰੀ ਗਾਥਾ ਹੈ।
ਜੀ ਡਾਕਟਰ ਸਾਹਿਬ, ਬਿਲਕੁਲ ਬੈਡ ਨਿਊਜ਼। ਇੱਥੇ ਲੈਣੇ ਆ ਬ੍ਰੇਕ। ਵਿਊਅਰਸ, ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਆ ਆਫਟਰ this short break.